ਡਰੱਗ ਦਾ ਖਾਤਮਾ, ਇਹ ਮੁਹਿੰਮ ਹੈ ਸਰਕਾਰ ਦੀ। ਤੇ ਦੂਜੇ ਬੰਨੇ ਇਹ ਦੂਜਾ ਇਨਸੀਡੈਂਟ ਆ। ਪਹਿਲਾ ਇਨਸੀਡੈਂਟ ਮਜੀਠੇ ਦੇ ਵਿੱਚ ਹੂਚ, ਜਿਹਨੂੰ ਸ਼ਰਾਬ, ਨਕਲੀ ਸ਼ਰਾਬ ਜਾਂ ਗਲਤ ਸ਼ਰਾਬ ਪੀ ਕੇ ਗਰੀਬ ਜਨਤਾ ਮਰੀ। ਔਰ ਦੂਜੇ ਬੰਨੇ ਇਲੈਕਸ਼ਨ ਆ। ਲੁਧਿਆਣਾ ਇਸ ਵੇਲੇ ਸਾਰਿਆਂ ਨਾਲੋਂ ਵੱਧ ਧਿਆਨ ਦੁਨੀਆ ਦਾ ਲੁਧਿਆਣੇ ਤੇ ਆ ਕਿ ਇੱਥੇ ਬਾਈ ਇਲੈਕਸ਼ਨ ਹੋਣ ਜਾ ਰਿਹਾ। ਔਰ ਲੁਧਿਆਣੇ ਦੇ ਵਿੱਚ ਤਿੰਨ ਲੋਕ ਆਪਣੀ ਜਾਨ ਸ਼ਰਾਬ ਨਾਲ ਗਵਾ। ਹੁਣ ਜਿਹੜਾ ਐਕਸਾਈਜ਼ ਡਿਪਾਰਟਮੈਂਟ ਕਹਿੰਦਾ, ਉਹ ਕਹਿੰਦਾ ਜੀ ਇਹ ਡਰੱਗ ਨਾਲ ਹੋਇਆ, ਤੇ ਪੁਲਿਸ ਕਹਿੰਦੀ ਹੈ ਪੁਲਿਸ ਕਹਿੰਦੀ ਹੈ ਸ਼ਰਾਬ ਨਾਲ ਹੋਇਆ। ਹੁਣ ਗੱਲ ਹੈ ਵੀ ਇਹਦੀ ਜਾਂਚ ਹੋਣੀ ਜ਼ਰੂਰੀ ਆ। ਪੋਸਟਮਾਰਟਮ ਸਾਰਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਣਾ। ਲੇਕਿਨ ਜੇ ਡਰੱਗ ਨਾਲ ਵੀ ਹੋਈ ਆ, ਉਹ ਵੀ ਗੱਲ ਮਾੜੀ ਆ, ਔਰ ਜੇ ਸ਼ਰਾਬ ਨਕਲੀ ਵਿਕ ਰਹੀ ਆ ਲੁਧਿਆਣੇ ਦੇ ਵਿੱਚ, ਉਹ ਫਿਰ ਬਹੁਤ ਮਾੜੀ ਗੱਲ ਆ। ਇਹਦਾ ਜਵਾਬ ਸਰਕਾਰ ਨੂੰ ਇਲੈਕਸ਼ਨ ਆ ਦੇਣਾ ਪਏਗਾ। ਔਰ ਕਾਰਵਾਈ, ਅੱਜ ਕੱਲ੍ਹ ਤਾਂ ਕੰਮ ਬੜਾ ਸਿੱਧਾ ਸਿੱਧਾ ਜਿਹਾ ਕਿ ਜੋ ਇਹਦਾ ਮਰ ਜਾਏ ਉਹਨੂੰ ਦਸ ਲੱਖ ਰੁਪਏ ਦੇ ਦਿਓ ਤਾਂ ਕਿ ਪਰਿਵਾਰ ਰੌਲਾ ਨਾ ਪਾਵੇ ਤੇ ਨਾਲ ਨੌਕਰੀ ਦੇ ਦਿਓ। ਠੀਕ ਹੈ, ਪਰਿਵਾਰ ਦਾ ਨੁਕਸਾਨ ਹੋਇਆ, ਲੇਕਿਨ ਹੋਵੇ ਕਿਉਂ? ਇਹਦੀ ਅਸੀਂ ਸਖਤ ਨਿੰਦਾ ਕਰਦੇ ਹਾਂ ਔਰ ਇੱਥੇ ਦੇ ਕਮਿਸ਼ਨਰ, ਇੱਥੇ ਦਾ ਐਕਸਾਈਜ਼ ਡਿਪਾਰਟਮੈਂਟ ਤੇ ਸਰਕਾਰ ਨੂੰ ਇਹ ਮੰਗ ਕਰਦੇ ਹਾਂ ਕਿ ਇਦਾਂ ਦਾ ਕੰਮ ਇਲੈਕਸ਼ਨ 'ਚ ਨਹੀਂ ਹੋਣਾ ਚਾਹੀਦਾ, ਇਹਦੇ 'ਚ ਬਦਨਾਮੀ ਹੈ ਤੁਹਾਡੀ। ਕੋਈ ਹੋਰ ਸਵਾਲ?
ਆ ਸਰ, ਬੀਜੇਪੀ ਵੱਲੋਂ ਪਹਿਲਾਂ ਜਿਹੜੀ ਇਸ ਨੂੰ ਲੈ ਕੇ ਸੀਬੀਆਈ ਦੀ ਜਾਂਚ ਦੀ ਮੰਗ ਕੀਤੀ ਗਈ ਸੀ, ਕਿਉਂਕਿ ਤੀਹ ਦੇ ਕਰੀਬ ਜਿਹੜੀਆਂ ਜਾਨਾਂ ਨਹੀਂ ਜਾ ਚੁੱਕੀਆਂ ਸੀਗੀਆਂ। ਕਾਂਗਰਸ ਵੀ ਲੱਗਦਾ ਕਿ ਸੀਬੀਆਈ ਦੀ ਮੰਗ ਕਰੇਗੀ?
ਦੇਖੋ, ਗੱਲ ਆ, ਸੀਬੀਆਈ ਨੂੰ ਜਾਂਚ ਦੇ ਦਿਓ ਜਾਂ ਕਿਸੇ ਸਿਟਿੰਗ ਜੱਜ ਨੂੰ ਜਾਂਚ ਦੇ ਦਿਓ, ਬਈ ਕੰਮ ਤਾਂ ਇਹ, ਜੇ ਹੁਣ ਆਪਾਂ ਕਹੀਏ ਕਿ ਪੰਜਾਬ ਸਰਕਾਰ ਇਨਸਾਫ ਇਹਨਾਂ ਲੋਕਾਂ ਨੂੰ ਦੇ ਦੇਗੀ, ਮੈਨੂੰ ਭਰੋਸਾ ਨਹੀਂ, ਕਿਉਂਕਿ ਇਹ ਹੁਣ ਨੌਕਰੀਆਂ ਦਿੱਤੀਆਂ, ਦਸ ਦਸ ਲੱਖ ਰੁਪਏ ਦਿੱਤਾ ਤਾਂ ਇਹਨਾਂ ਦੀ ਜ਼ਿੰਮੇਵਾਰੀ ਖਤਮ। ਮੈਂ ਇਹਨੂੰ ਜ਼ਿੰਮੇਵਾਰੀ ਖਤਮ ਨਹੀਂ ਚਾਹੁੰਦਾ। ਜਦ ਤਾਈਂ ਸਰਕਾਰ ਤਹਿ ਤਾਈਂ ਨਹੀਂ ਜਾਏਗੀ, ਇੱਕ ਸਿਟਿੰਗ ਜੱਜ ਹਾਈ ਕੋਰਟ ਦਾ ਇਹਦੀ ਇਨਕੁਆਇਰੀ ਕਰੇ ਔਰ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਮਿਲੇ।
ਸਰ, ਲੱਗਦਾ ਕਿ ਸ਼ਰਾਬ ਮਾਫੀਆ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਹਾਲੇ ਵੀ ਐਕਟਿਵ ਹੈਗਾ ਤੇ ਇਸ ਤਰ੍ਹਾਂ ਦੀ ਇਲੀਗਲ ਕਾਰਵਾਈਆਂ ਕਰ ਰਿਹਾ, ਜਿਸ ਕਰਕੇ ਲੋਕਾਂ ਦੀ ਨਜਾਇਜ਼ ਜਾਨਾਂ ਜਾ
ਦੇਖੋ, ਸ਼ਰਾਬ ਮਾਫੀਆ ਤੁਸੀਂ ਕਿਹਨੂੰ ਕਹਿੰਦੇ ਹੋ? ਜਿਹੜੇ ਠੇਕੇ ਲੈਂਦੇ ਆ। ਠੇਕੇ ਲੈਣ ਵਾਲਾ ਕੰਮ ਕਿਉਂ ਕਰੇਗਾ? ਠੇਕੇ ਲੈਣ ਵਾਲਾ ਢਾਈ ਸੌ ਦੀ ਜਗ੍ਹਾ ਤਿੰਨ ਸੌ ਦੀ ਬੋਤਲ ਵੇਚੇਗਾ।
ਔਰ ਸਸਤੀ ਪੰਜਾਹ ਸੱਤਰ ਰੁਪਏ ਦੀ ਸ਼ਰਾਬ ਜਿਹੜੇ ਘਰ ਬਣਾਉਂਦੇ, ਉਹ ਉਹ ਲਾਈਨ ਹੀ ਹੋਰ ਹੈ।
ਜਿਹੜੇ ਘਰ ਬਣਾਉਂਦੇ ਬਿਲਕੁਲ।
ਸੋ ਆਪਾਂ ਕੰਪਲੀਕੇਟ ਨਾ ਕਰੀਏ ਗੱਲ ਨੂੰ। ਇਹ ਸ਼ਰਾਬ ਦੇ ਠੇਕੇਦਾਰਾਂ ਦਾ ਮੈਂ ਸਮਝਦਾ ਨਹੀਂ ਕੰਮ ਹੋ ਸਕਦਾ ਹੋਵੇ, ਮੇਰੀ ਉਹ ਗਰੰਟੀ ਨਹੀਂ ਆ, ਲੇਕਿਨ ਇਹ ਸਰਕਾਰ ਦੇਖੇਗੀ ਕੰਮ ਕਿਹਦਾ।
ਰਾਣਾ ਸਾਹਿਬ, ਨੱਥ ਨਹੀਂ ਪੈ ਰਹੀ ਹੈ, ਕਿਉਂਕਿ ਜਦੋਂ ਤੁਹਾਡੀ ਸਰਕਾਰ ਸੀ ਤਾਂ ਵੀ ਸੌ ਤੋਂ ਜ਼ਿਆਦਾ ਬੰਦੇ ਮਰੇ ਸੀ। ਅੱਜ ਹੁਣ ਇਹ ਵੀ ਮਰ ਗਏ ਨੇ, ਤੁਹਾਨੂੰ ਲੱਗਦਾ ਕਿ ਹੁਣ ਇਹਦੇ ਤੇ ਨੱਥ ਪੈਣੀ ਚਾਹੀਦੀ ਹੈ?
ਕਾਫੀ ਲੰਬਾ ਸਮਾਂ ਹੋ ਗਿਆ।
ਨੱਥ ਪੈਣੀ ਚਾਹੀਦੀ ਆ। ਜੋ ਤੁਹਾਡਾ ਸਵਾਲ ਹੈ ਬਿਲਕੁਲ ਵਾਜਬ ਆ, ਸਾਡੇ ਵੇਲੇ ਵੀ ਹੋਇਆ ਸੀ। ਔਰ ਅੱਜ ਇੱਕ ਬੰਨੇ ਅਸੀਂ ਨਸ਼ਾ ਮੁਕਤ ਪੰਜਾਬ ਦੀ ਗੱਲ ਕਰ ਰਹੇ ਹਾਂ ਕਿ ਜਿਹਦੇ 'ਚ ਡਰੱਗ ਤੋਂ ਮੁਕਤ, ਲੇਕਿਨ ਸ਼ਰਾਬ ਨਕਲੀ ਪੀ ਕੇ ਜਾਂ ਮਾੜੀ ਪੀ ਕੇ ਜਾਂ ਉਹ ਉਹਨਾਂ ਮੌਤਾਂ ਹੋਣ, ਇਹ ਬੜੀ ਮਾੜੀ ਗੱਲ ਹੈ। ਯੁੱਗ ਕਿਹੜਾ, ਜ਼ਮਾਨਾ ਕਿਹੜਾ, ਉਧਰੋਂ ਬਾਈ ਇਲੈਕਸ਼ਨ ਆ, ਇਹ 'ਚ ਪੁਲਿਸ ਦੀ ਨਾਕਾਮਯਾਬੀ ਦਿਖ ਰਹੀ ਹੈ।
ਸਰ, ਅ, ਕਾਂਗਰਸ ਦੇ ਅ, ਸੱਤਾ ਵਿੱਚ ਹੋਣ ਦੇ ਟਾਈਮ ਦੇ ਵਿੱਚ ਕਿਹਾ ਗਿਆ ਸੀ ਕਿ ਕਤਲ ਦਾ ਮਾਮਲਾ ਦਰਜ ਹੋਣਾ ਚਾਹੀਦਾ, ਤੇ ਹੁਣ ਅ, ਚੌਵੀ ਤੋਂ ਛੱਬੀ ਜਾਨਾਂ ਜਦੋਂ ਗਈਆਂ ਤਾਂ ਉਸ ਤੋਂ ਬਾਅਦ ਇਸ ਦਾ ਵੀ ਲੱਗਦਾ ਵਾ ਕਿ ਕਤਲ ਦਾ ਹੀ ਮਾਮਲਾ ਦਰਜ ਹੋਣਾ ਚਾਹੀਦਾ।
ਦੇਖੋ, ਜੇ ਮਰੇ ਨੇ ਤਾਂ ਕਤਲ ਦਾ ਮਾਮਲਾ ਦਰਜ ਹੋਣਾ ਚਾਹੀਦਾ, ਔਰ ਖਾਲੀ ਉਹਨਾਂ ਬੰਦਿਆਂ ਤੇ ਨਹੀਂ, ਉਹਨਾਂ ਜਿਹੜੇ ਜਿਹੜੇ ਬੰਦੇ ਇਹਦੇ ਵਿੱਚ ਇਨਵੋਲਵ ਨੇ, ਜਿਹੜੇ ਇਨਵੋਲਵ ਨੇ, ਚਾਹੇ ਉਹ ਅਫਸਰ ਹੋਣ ਜਾਂ ਕੋਈ ਹੋਰ ਹੋਣ, ਉਹਨਾਂ ਦਾ ਸਾਰਿਆਂ ਦਾ।
ਕੌਣ ਕੌਣ?
ਸਰ, ਇਲਾਕੇ 'ਚ ਅਗਰ ਕੋਈ ਗਲਤ ਕੰਮ ਹੁੰਦਾ ਤਾਂ ਉਹਦੇ ਲਈ ਪੁਲਿਸ ਕਿਤੇ ਨਾ ਕਿਤੇ ਐਸਐਚਓ ਨੂੰ ਜ਼ਿੰਮੇਵਾਰ ਠਹਿਰਾ ਦਿੰਦੀ ਹੈ, ਡੀਐਸਪੀ ਨੂੰ ਜ਼ਿੰਮੇਵਾਰ ਠਹਿਰਾ ਦਿੰਦੀ ਹੈ। ਲੱਗਦਾ ਨਹੀਂ ਕਿਤੇ ਨਾ ਕਿਤੇ ਜਿਹੜੇ ਇਸ ਦੇ ਨਾਲ ਸੰਬੰਧਿਤ ਅਧਿਕਾਰੀ ਆ, ਉਹਨਾਂ ਨੂੰ ਵੀ ਨਜ਼ਰ ਰੱਖਣੀ ਚਾਹੀਦੀ ਹੈ,
ਜਾਂ ਐਕਸਾਈਜ਼ ਮਿਨਿਸਟਰ ਨੇ,
ਜ਼ਿੰਮੇਵਾਰੀ ਤੈਅ ਹੋਣੀ ਚਾਹੀਦੀ।
ਐਕਸਾਈਜ਼ ਵਿਭਾਗ ਨੂੰ ਇਸ ਤੇ ਨਜ਼ਰ ਰੱਖਣੀ ਚਾਹੀਦੀ ਹੈ?
ਐਕਸਾਈਜ਼ ਮਿਨਿਸਟਰ ਜਿਹੜਾ ਹੈਗਾ ਉਹ ਜ਼ਿੰਮੇਵਾਰ ਸਿੱਧੇ ਨੇ ਕਿ ਐਸਐਚਓ ਵੀ ਸੁੱਟਣੀ ਚਾਹੀਦੀ ਹੈ?
ਦੇਖੋ, ਗੱਲ ਇੱਕ ਸੁਣ ਲਓ ਵੀ ਮੇਰੀ ਆਦਤ ਇਹ ਆ ਕਿ ਮੈਂ ਇੱਕ ਹੱਦ ਤਾਈਂ ਬੋਲਦਾ ਹੁੰਦਾ। ਜੇ ਮੈਂ ਕਹਾਂ ਐਕਸਾਈਜ਼ ਮਿਨਿਸਟਰ ਨੂੰ ਅਸਤੀਫਾ ਦੇਣਾ ਚਾਹੀਦਾ, ਪੋਲੀਟੀਕਲੀ ਦੇਣਾ ਚਾਹੀਦਾ, ਪੋਲੀਟੀਕਲੀ ਮੈਂ ਕਹਿੰਦਾ ਦੇਣਾ ਚਾਹੀਦਾ। ਬੜੀ ਜ਼ਿੰਮੇਵਾਰੀ ਕਿਹਨਾਂ ਦੀ ਆ? ਜਿਨ੍ਹਾਂ ਦੀ ਜ਼ਿੰਮੇਵਾਰੀ, ਰਿਸਪੌਂਸਿਬਿਲਟੀ ਉਹਨਾਂ ਦੀ ਫਿਕਸ ਹੋਣੀ ਚਾਹੀਦੀ ਆ।
ਰਾਣਾ ਸਾਹਿਬ, ਰਾਜਨੀਤਿਕ ਵੀ ਸੰਰਕਸ਼ਣ ਕਿਤੇ ਨਾ ਕਿਤੇ ਮਿਲ ਰਿਹਾ ਚੀਜ਼ਾਂ ਨੂੰ, ਵੱਡੇ ਵੱਡੇ ਲੀਡਰ ਵੀ ਹੋ ਸਕਦਾ ਇਹਦੇ ਪਿੱਛੇ।
ਇਹਦੇ 'ਚ ਬਿਲਕੁਲ ਹੋ ਸਕਦਾ, ਵੱਡੇ ਵੱਡੇ ਤਾਂ ਨਹੀਂ, ਲੋਕਲ ਲੀਡਰ ਦਾ ਦਾ ਤਾਂ ਪਤਾ ਕਰਨਾ ਪਊਗਾ ਕੌਣ ਹੈ, ਕਿਵੇਂ ਆ, ਇਸ਼ੂ ਹੈ ਕੌਣ, ਉਹਦੇ ਬਾਰੇ। ਜੇ ਲਿੰਕ ਹੈ ਤਾਂ ਉਹਨੂੰ ਮਿਲਣੀ ਚਾਹੀਦੀ ਸਜ਼ਾ, ਜੇ ਨਹੀਂ ਲਿੰਕ ਤਾਂ ਮੈਂ ਐਵੇਂ ਨਾਂ ਲਈ ਜਾਵਾਂ, ਇਹ ਨਹੀਂ ਮੈਂ ਕੰਮ ਕਰਦਾ।
ਅੱਛਾ ਅੱਛਾ ਸਰ, ਇੱਕ ਚੌਵੀ ਹਜ਼ਾਰ ਏਕੜ ਦੀ ਜ਼ਮੀਨ ਦਾ ਇਹ ਬੜਾ ਰੌਲਾ ਪਿਆ ਲੁਧਿਆਣਾ ਸ਼ਹਿਰ ਦੇ ਆਸ ਨਾਲ ਲੱਗਦੀ ਜ਼ਮੀਨ ਆ, ਜਿਹਨੂੰ ਸੁਖਬੀਰ ਸਿੰਘ ਬਾਦਲ ਨੇ ਕਿਹਾ ਵਾ ਕਿ ਇਹ ਅਸੀਂ ਉਨੱਤੀ ਤਰੀਕ ਨੂੰ ਅਸੀਂ ਗਲਾਡਾ ਆਫਿਸ ਵੀ ਘੇਰਾਂਗੇ।
ਉਨੱਤੀ ਤਰੀਕ ਨੂੰ।
ਤੁਹਾਨੂੰ ਕੀ ਲੱਗਦਾ, ਕਾਂਗਰਸ ਇਸ ਪੂਰੇ ਮੁੱਦੇ ਨੂੰ ਕਿਸ ਤਰੀਕੇ ਨਾਲ ਦੇਖਦੀ ਹੈ?
ਮੈਂ ਸਟੱਡੀ ਨਹੀਂ ਕੀਤਾ, ਇਸ ਕਰਕੇ ਮੈਂ ਬਾਹਲੀ ਟਿੱਪਣੀ ਤਾਂ ਨਹੀਂ ਕਰਾਂਗਾ, ਲੇਕਿਨ ਜਿੰਨੀ ਕੁ ਗੱਲ ਮੈਨੂੰ ਪਤਾ ਲੱਗੀ ਆ ਕਿ ਇਹ ਦਾਲ 'ਚ ਕੁਛ ਨਾ ਕੁਛ ਕਾਲਾ ਜ਼ਰੂਰ ਆ।
ਘੋਖ ਲੈਣ ਦਿਓ, ਘੋਖਣ ਦੇ ਬਾਅਦ ਸਹੀ ਬਿਆਨ ਦੇਵਾਂਗੇ।
ਅਰੇ ਸਰ, ਬੀਬੀਐਮਬੀ ਨੂੰ ਲੈ ਕੇ ਕਿੱਦਾਂ ਦੇਖਦੇ ਹੋ? ਕਿਉਂਕਿ ਹੁਣ ਫੌ ਆਰਮੀ ਨੇ ਕਹਿੰਦੇ ਕਿ ਉੱਥੇ ਜਿਹੜਾ ਵਾ ਚਾਰਜ ਲੈ ਲਿਆ, ਆਰਮੀ ਕਹਿੰਦੀ ਉੱਥੇ ਪੁਲਿਸ ਨੂੰ ਕਹਿੰਦੀ ਪਿੱਛੇ ਹਟ ਜਾਓ, ਕੇਂਦਰ ਨੇ ਜਿਹੜਾ ਵਾ ਆਪਣੇ ਹੱਥ 'ਚ ਵੀ ਲੈ ਲਿਆ ਸਾਰੀ।
ਕੇਂਦਰ ਨੇ ਸੀਆਈਐਸਐਫ ਨੂੰ ਡਿਪਿਊਟ ਕਰ ਦਿੱਤਾ ਔਰ ਮੈਂ ਸਮਝਦਾ ਕਿ ਇਹ ਜਿਹੜਾ ਮਸਲਾ ਆ, ਇਹਦੇ ਤੇ ਜਿਹੜੀ ਕਾਂਗਰਸ ਪਾਰਟੀ ਆ ਉਹ ਮੌਜੂਦਾ ਸਰਕਾਰ ਦੇ ਨਾਲ ਬਿਲਕੁਲ ਮਜ਼ਬੂਤੀ ਨਾਲ ਖੜੀ ਆ ਔਰ ਇਹਦੇ ਤੇ ਮੁੱਖ ਮੰਤਰੀ ਸਾਹਿਬ ਜੀ ਨੂੰ ਟਿੱਪਣੀ ਕਰਨੀ ਚਾਹੀਦੀ ਆ। ਖਾਲੀ ਟਿੱਪਣੀ ਨਹੀਂ। ਮੈਂ ਤਾਂ ਇਹ ਵੀ ਵੇਖਿਆ ਕਿ ਵਿਧਾਨ ਸਭਾ ਦੇ ਵਿੱਚ ਅਸੀਂ ਰੈਜ਼ੋਲੂਸ਼ਨ ਲੈ ਕੇ ਆਏ ਹਾਂ, ਸਾਨੂੰ ਐਕਟ ਪਾਸ ਕਰਕੇ ਗਵਰਨਰ ਕੋਲ ਭੇਜਣਾ ਚਾਹੀਦਾ ਕਿ ਅਸੀਂ ਮੰਨਦੇ ਹੀ ਨਹੀਂ। ਔਰ ਇਹ ਜਿਹੜਾ ਨਜਾਇਜ਼ ਸਾਡੇ ਦੇ ਤੇ ਬੋਝ ਪੈਣਾ ਪੰਜਾਬ ਦੇ ਉੱਤੇ, ਪਾਣੀ ਸਾਨੂੰ ਪੂਰਾ ਨਹੀਂ ਦੇਣਾ, ਸਾਡੇ ਹਿੱਸੇ ਦਾ ਪੈਸਾ ਸਾਡੇ ਸਿਰ ਸੀਆਈਐਸਐਫ ਦਾ ਪਾ ਦੇਣਾ, ਇਹ ਪੰਜਾਬ ਹਿੱਤ ਦੀਆਂ ਗੱਲਾਂ ਨਹੀਂ। ਬੀਜੇਪੀ ਸਰਕਾਰ ਸਾਡੇ ਨਾਲ ਧੱਕਾ ਕਰ ਰਹੀ ਆ। ਔਰ ਜੋ ਕਦਮ ਮੈਂ ਅੱਜ ਵੇਖੋ ਪੰਜਾਬ ਦੇ ਪਾਣੀ ਦਾ ਮਸਲਾ, ਇਸ ਕਰਕੇ ਸਰਕਾਰ ਦੇ ਉਲਟ ਨਹੀਂ ਬੋਲਣਾ ਚਾਹੁੰਦਾ, ਲੇਕਿਨ ਅਸੀਂ ਸਰਕਾਰ ਦੇ ਨਾਲ ਖੜੇ ਆ। ਕਿਤੇ ਫੇਰ ਜਦੋਂ ਹੋਏਗਾ, ਅੱਜ ਸਾਡਾ ਫਰਜ਼ ਕਾਂਗਰਸ ਦਾ ਬਣਦਾ ਕਿ ਅਸੀਂ ਸਰਕਾਰ ਦੇ ਨਾਲ ਪਾਣੀ ਦੇ ਮੁੱਦੇ ਤੇ ਖੜੇ ਹੋਈਏ।
ਪਰ ਲੱਗਦਾ ਨਹੀਂ ਸਰ, ਸੂਬੇ ਦੇ ਵਿੱਚ, ਪੰਜਾਬ ਦੇ ਵਿੱਚ ਭਾਜਪਾ ਦੀ ਬੋਲੀ ਹੋਰ ਹੈ ਲੀਡਰਾਂ ਦੀ, ਪਰ ਕੇਂਦਰ ਦੇ ਵਿੱਚ ਜਾ ਕੇ ਹੋਰ ਹੋ ਜਾਂਦੀ ਹੈ। ਦੂਜੇ ਪਾਸੇ ਹਰਿਆਣਾ ਸਿੱਧਾ ਕਹਿ ਰਿਹਾ ਕਿ ਤੁਹਾਡੀ ਅਸੀਂ ਬੱਸਾਂ ਬੰਦ ਕਰ ਦਾਂਗੇ, ਟਰਾਂਸਪੋਰਟ ਲਾਂਘਾ ਬੰਦ ਕਰ ਦਾਂਗੇ ਇੱਥੋਂ, ਜੇ ਇੱਦਾਂ ਦਾ ਕੁਝ ਹੁੰਦਾ ਤੁਹਾਡੀ।
ਨਹੀਂ, ਆਪਾਂ ਕੱਲੀ ਭਾਜਪਾ ਦੀ ਕਿਉਂ ਗੱਲ ਕਰਦੇ ਹਾਂ? ਭਾਜਪਾ ਜੋ ਕਰ ਰਹੀ ਹੈ ਠੀਕ ਨਹੀਂ ਕਰ ਰਹੀ, ਲੇਕਿਨ ਦੂਜੇ ਬੰਨੇ ਕੇਜਰੀਵਾਲ ਸਾਹਿਬ ਜਦੋਂ ਦਿੱਲੀ ਸੀਗੇ ਤਾਂ ਇਹਨਾਂ ਦੀ ਭਾਸ਼ਾ ਕੀ ਸੀ, ਜਦੋਂ ਹਰਿਆਣਾ ਇਲੈਕਸ਼ਨ ਲੜਨੇ ਲੜਦੇ ਸੀ ਇਹਨਾਂ ਦੀ ਆਪਦੀ ਭਾਸ਼ਾ ਕੀ ਸੀ। ਦੇਖੋ, ਅਸੀਂ ਕਾਂਗਰਸ ਪਾਰਟੀ ਪੰਜਾਬ ਦੀ ਡਟ ਕੇ ਸਰਕਾਰ ਨਾਲ ਖੜੀ ਆ, ਲੇਕਿਨ ਸਰਕਾਰ ਕੁਝ ਕਰੇ ਤਾਂ ਸਹੀ, ਕਰ ਕੁਝ ਨਹੀਂ ਰਹੀ, ਇਹਦੇ ਬਾਰੇ ਸਾਨੂੰ ਚਿੰਤਾ ਹੈ।
ਰਾਣਾ ਜੀ, ਯੁੱਧ ਨਸ਼ੇ ਵਿਰੁੱਧ ਨੂੰ ਤੁਸੀਂ ਕਿਵੇਂ ਦੇਖਦੇ ਹੋ ਜੀ? ਹਾਲਾਂਕਿ ਇਹ ਡਰੱਗਜ਼ ਨੂੰ ਡਰੱਗਜ਼ ਪਿੱਛੇ ਪਏ ਹੋਏ ਹੈ, ਯੁੱਧ ਡਰੱਗਜ਼ ਵਿਰੁੱਧ ਵਿਰੁੱਧ ਹੋਣਾ ਚਾਹੀਦਾ ਸੀ। ਨਸ਼ਾ ਤਾਂ ਸ਼ਰਾਬ ਵੀ ਹੈ ਜੀ, ਜਿਹਦੇ ਨਾਲ ਕੱਲ ਤਿੰਨ ਬੰਦੇ ਮਰ ਗਏ ਆਪਣੇ ਲੁਧਿਆਣੇ ਦੇ ਵਿੱਚ।
ਦੇਖੋ, ਨਸ਼ਾ ਇੱਕ ਹੈ ਕਾਨੂੰਨੀ, ਜੇ ਤੁਸੀਂ ਸ਼ਰਾਬ ਦੀ ਠੇਕੇ ਨਿਲਾਮ ਕਰਦੇ ਹੋ ਫਿਰ ਵੀ ਉਹ ਫਿਰ ਉਹ ਤਾਂ ਲੀਗਲ ਹੋ ਗਿਆ ਨਾ।
ਸਰ, ਲੀਗਲ ਹੁੰਦਾ ਹੈ, ਪੰਜਾਹ ਪੰਜਾਹ ਮੀਟਰ ਤੇ ਠੇਕਾ ਨਹੀਂ ਹੁੰਦਾ ਲੀਗਲ ਕਦੇ ਵੀ। ਆ ਪੱਖੋਵਾਲ ਰੋਡ ਸੂਏ ਤੋਂ ਆ ਨਹਿਰ ਤੋਂ ਤੁਸੀਂ ਸ਼ੁਰੂ ਹੋ ਜਾਓ, ਫੁੱਲਾਵਾਲ ਤੱਕ ਪੰਜ ਠੇਕੇ ਆ ਜੀ ਅੱਠ ਸੌ ਮੀਟਰ ਤੇ।
ਦੇਖੋ, ਉਹ ਕਾਨੂੰਨ ਦੇ ਤਹਿਤ ਨਹੀਂ ਤੇ ਉਹਨਾਂ ਦੀ ਸ਼ਿਕਾਇਤ ਕਰਕੇ ਬਿਲਕੁਲ ਸ਼ਿਕਾਇਤ ਸਰਕਾਰ ਨੂੰ ਕੀਤੀ ਜਾਣੀ ਚਾਹੀਦੀ ਆ।
ਸ਼ਿਕਾਇਤ ਕਿਹਨੂੰ ਕਰੀਏ ਸਰ? ਸੁਣਦੀ ਨਹੀਂ ਸਰਕਾਰ।
ਸਰਕਾਰ ਨਹੀਂ ਸੁਣਦੀ ਤਾਂ ਭਾਈ ਆ ਇਲੈਕਸ਼ਨ ਆਇਆ, ਇਹਨਾਂ ਨੂੰ ਸਭ ਇਹਨਾਂ ਨੂੰ ਤੁਸੀਂ ਸੁਣਵਾ ਦਿਓ, ਇਹ ਸੁਣਾਉਣਾ ਚਾਹੀਦਾ।
ਠੀਕ ਹੈ, ਠੀਕ ਹੈ ਸਰ।
ਤੁਹਾਡੇ ਕੋਲ ਵੋਟਾਂ ਦਾ ਹੱਕ ਆ। ਜੇ ਸਰਕਾਰ ਸੁਣਵਾਈ ਨਹੀਂ ਕਰ ਰਹੀ, ਹਰ ਜਗ੍ਹਾ ਨਹੀਂ ਕਿਤੇ ਵੀ ਨਹੀਂ ਸੁਣਵਾਈ ਕਰਦੀ, ਤੇ ਉਹਦਾ ਜਵਾਬ ਵੋਟ ਰਾਹੀਂ ਦਿਓ।
ਠੀਕ।
ਧੰਨਵਾਦ।